Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਚੰਡੀਗੜ੍ਹ ਦੀ Punjab University ਦੇ ਨਾਲ ਜੁੜੀ ਹੋਈ, ਕਿਉਂਕਿ ਚੋਣਾਂ ਦਾ ਐਲਾਨ ਹੋ ਗਿਆ ਹੈ। ਚੋਣਾਂ ਦਾ ਐਲਾਨ ਹੋ ਗਿਆ ਹੈ। ਤਮਾਮ ਸਟੂਡੈਂਟਸ ਜੋ ਆਰਗੇਨਾਈਜੇਸ਼ਨਸ ਨੇ, ਜੋ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਸ ਚੀਜ਼ ਨੂੰ ਲੈ ਕੇ। ਤਾਂ Punjab University 'ਚ 5 ਸਤੰਬਰ ਨੂੰ ਵੋਟਾਂ ਪੈਣਗੀਆਂ, ਸ਼ਾਮ ਨੂੰ ਹੀ ਨਤੀਜੇ ਆ ਜਾਣਗੇ। ਪੂਰਾ ਦਿਨ ਇਲੈਕਸ਼ਨ ਚੱਲੇਗਾ, ਪੂਰਾ ਦਿਨ VOTING ਚੱਲੇਗੀ। ਵੱਖ-ਵੱਖ ਸਟੂਡੈਂਟ ਜਥੇਬੰਦੀਆਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। 5 ਸਤੰਬਰ ਸਵੇਰੇ 8 ਵਜੇ ਵੋਟਾਂ ਸ਼ੁਰੂ ਹੋ ਜਾਣਗੀਆਂ ਔਰ ਦੇਰ ਸ਼ਾਮ ਤੱਕ ਵੋਟਾਂ ਚੱਲਣਗੀਆਂ, ਤਾਂ ਰਾਤ ਨੂੰ ਹੀ, ਸ਼ਾਮ ਨੂੰ ਹੀ ਰਿਜ਼ਲਟ ਆ ਜਾਏਗਾ, ਨਤੀਜੇ ਆ ਜਾਣਗੇ। ਪਿਛਲੀ ਵਾਰ ਵੀ ਰਾਤ ਨੂੰ ਨਤੀਜੇ ਐਲਾਨੇ ਗਏ ਸੀ। ਰਾਤ ਨੂੰ ਜਦੋਂ ਹੈ ਰਾਤ ਵੇਲੇ ਰਿਜ਼ਲਟ ਆਇਆ ਸੀ, ਤਾਂ Punjab University 'ਚ ਜੋ ਇਲੈਕਸ਼ਨ ਨੂੰ ਹਰੀ ਝੰਡੀ ਦੇ ਦਿੱਤੀ ਗਈ ਸੀ। ਪਿਛਲੇ ਦਿਨੀ ਤਰੀਕ ਐਲਾਨ ਕਰ ਦਿੱਤੀ ਗਈ ਸੀਗੀ ਔਰ 5 ਸਤੰਬਰ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਸਟੂਡੈਂਟਸ ਆਰਗੇਨਾਈਜੇਸ਼ਨ ਦੇ ਵਿੱਚ, ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਕੰਪੇਨਿੰਗ ਕਰਕੇ ਦੇਖਣਾ ਹੋਏਗਾ ਹੁਣ ਕਿ ਕੌਣ ਬਾਜੀ ਮਾਰਦਾ ਇਸ ਵੇਲੇ। ਵੱਖ-ਵੱਖ ਜਥੇਬੰਦੀਆਂ, ਭਾਵੇਂ ABVP ਹੋਵੇ, SYO ਹੋਵੇ, NSUI ਹੋਵੇ, ਸੱਥ ਹੋਵੇ, ਵੱਖ-ਵੱਖ ਜਥੇਬੰਦੀਆਂ ਜੋ ਨੇ ਉਹ ਲੱਗੀਆਂ ਨੇ ਪ੍ਰਚਾਰ ਦੇ ਲਈ। ਤਾਂ ਦੇਖਣਾ ਹੋਏਗਾ ਬਾਜੀ ਇਸ ਵਾਰ ਕੌਣ ਮਾਰਦਾ, ਕਿਉਂਕਿ ਇਸ ਵਾਰ SYO ਤੋਂ ਸੋਪੂ ਵੀ ਵੱਖਰੀ ਹੋ ਗਈ ਹੈ ਇਸ ਵਾਰ, ਕਿਉਂਕਿ ਪਿਛਲੇ ਦਿਨੀ ਦਲਵੀਰ ਗੋਲਡੀ ਖੰਗੂੜਾ ਆਏ ਸੀਗੇ, ਉਹਨਾਂ ਨੇ ਬਕਾਇਦਾ ਸੋਪੂ ਦਾ ਟੈਗ ਵੀ ਆਪਣੇ ਸ਼ਰਟ ਤੇ ਲਾਇਆ ਹੋਇਆ ਸੀਗਾ ਔਰ ਕਿਉਂਕਿ ਸੋਪੂ ਤੋਂ ਹੀ ਸ਼ੁਰੂਆਤ ਕੀਤੀ ਸੀ। ਵੱਖ-ਵੱਖ ਜਥੇਬੰਦੀਆਂ ਦੇ ਜੋ ਲੀਡਰ ਰਹੇ ਨੇ, ਭਾਵੇਂ ਉਹਨਾਂ ਦੀ ਹੁਣ ਜਿਹੜੇ ਵੱਡੇ ਲੀਡਰ ਬਣ ਗਏ ਕਈ, ਜ਼ਿਆਦਾਤਰ ਦੀ ਸ਼ੁਰੂਆਤ ਕਿਸੇ ਦੀ ਸੋਪੂ ਤੋਂ ਹੋਈ ਹੈ ਔਰ ਕਿਸੇ ਕਿਸੇ ਦੀ ਹੋਰ ਆਰਗੇਨਾਈਜੇਸ਼ਨ ਤੋਂ ਹੋਈ ਹੈ। ਤਾਂ ਜ਼ਿਆਦਾਤਰ ਹਾਲਾਂਕਿ ਪੁਰਾਣੀ ਜਿਹੜੀ ਜਥੇਬੰਦੀ ਸੀਗੀ ਸੋਪੂ ਸੀ, ਪੂਸੂ ਸੀ ਔਰ ਸੋਪੂ ਦੇ ਹੀ ਜ਼ਿਆਦਾ ਜਿਹੜੇ ਲੀਡਰ ਸੋਪੂ ਨੇ ਪੈਦਾ ਕੀਤੇ ਨੇ, ਭਾਵੇਂ ਬਰਿੰਦਰ ਢਿੱਲੋਂ ਹੁਣਾਂ ਦਾ ਜ਼ਿਕਰ ਹੋਵੇ ਜਾਂ ਫਿਰ ਦਲਵੀਰ ਗੋਲਡੀ ਹੁਣਾਂ ਦਾ ਜ਼ਿਕਰ ਹੋਵੇ, ਹੋਰ ਵੀ ਬਹੁਤ ਸਾਰੇ ਜੋ ਲੀਡਰ, ਕੋਈ ਲੀਡਰ ਬਣ ਗਿਆ, ਕੋਈ ਵਕੀਲ ਬਣ ਗਿਆ, ਕੋਈ ਪੁਲਿਸ ਦੇ ਵਿੱਚ ਹੋਇਆ ਹੈ ਇਸ ਵੇਲੇ, ਕੋਈ ਹੋਰ ਵੱਖ-ਵੱਖ ਜੋ ਹੈ ਸਟਰੀਮਸ ਦੇ ਵਿੱਚ ਚਲਾ ਗਿਆ। ਤਾਂ ਦੱਸ ਦਈਏ ਕਿ ਵੋਟਾਂ ਪੈਣਗੀਆਂ 5 ਸਤੰਬਰ ਨੂੰ। ਪੀਯੂ ਦੇ ਵਿੱਚ ਉਤਸ਼ਾਹ ਦਾ ਮਾਹੌਲ ਆ। 16,000 ਤੋਂ ਵੱਧ ਜੋ ਸਟੂਡੈਂਟ ਨੇ ਉਹ VOTING ਕਰਨਗੇ, ਹਿੱਸਾ ਲੈਣਗੇ। 16,000 ਦੇ ਕਰੀਬ ਸਟੂਡੈਂਟ ਜੋ ਹੈ ਸਰਗਰਮ ਨੇ। ਤਾਂ ਦੱਸ ਦਈਏ ਕਿ ਪੀਯੂ 'ਚ 80 ਤੋਂ ਵੱਧ ਵਿਭਾਗਾਂ 'ਚ 16,000 ਤੋਂ ਵੱਧ ਵਿਦਿਆਰਥੀ ਪੜ੍ਹਦੇ ਨੇ, ਸਟੂਡੈਂਟ ਪੜ੍ਹਦੇ ਆ ਔਰ ਜੋ ਕਿ VOTING ਕਰਨਗੇ। ਈਵਨਿੰਗ ਡਿਪਾਰਟਮੈਂਟ ਦੇ ਵਿੱਚ ਵੀ ਸਟੂਡੈਂਟ ਜੋ ਨੇ ਵੱਖ ਉਹਨਾਂ ਦੀ VOTING ਹੋਏਗੀ। ਤਾਂ ਹਰ ਸਾਲ ਈਵਨਿੰਗ ਡਿਪਾਰਟਮੈਂਟ 'ਚ ਵੱਖ ਤੋਂ ਕਾਉਂਸਲ ਦਾ ਗਠਨ ਹੁੰਦਾ ਹੈ। ਤਾਂ ਤਰੀਕ ਦਾ ਐਲਾਨ ਕੀਤਾ ਗਿਆ ਜਿਵੇਂ ਔਰ ਉਸੇ ਵੇਲੇ ਉਤਸ਼ਾਹ ਦੀ ਲਹਿਰ ਸੀਗੀ ਸਟੂਡੈਂਟ ਦੇ ਵਿੱਚ। 19 ਅਗਸਤ ਨੂੰ ਨਾਮਜ਼ਦਗੀ ਭਰੀ ਜਾਏਗੀ, 1 ਘੰਟੇ ਦਾ ਸਮਾਂ ਦਿੱਤਾ ਜਾਏਗਾ ਨਾਮਜ਼ਦਗੀ ਭਰਨ ਦੇ ਲਈ ਔਰ ਉਸ ਤੋਂ ਬਾਅਦ ਫਿਰ ਜੇ ਕਿਸੇ ਨੇ ਨਾਮਜ਼ਦਗੀ ਵਾਪਸ ਲੈਣੀ ਹੋਏਗੀ ਤਾਂ ਉਸੇ ਸਮੇਂ ਹੀ, ਉਸੇ ਦਿਨ ਵਾਪਸ ਨਾਮਜ਼ਦਗੀ ਲਈ ਜਾ ਸਕਦੀ ਹੈ ਔਰ ਉਸ ਤੋਂ ਬਾਅਦ ਫਿਰ 5 ਸਤੰਬਰ ਨੂੰ ਵੋਟਾਂ ਹੋਣਗੀਆਂ, 5 ਸਤੰਬਰ ਨੂੰ ਵੋਟਾਂ ਪੈਣਗੀਆਂ। ਦੇਖਣਾ ਹੋਏਗਾ ਕਿ ਇਸ ਵਾਰ ਬਾਜੀ